ਕਹਿੰਦੇ ਪੰਜਾਬ ਨੂੰ ਹੜ੍ਹਾਂ ਨੇ ਘੇਰਿਆ ਹੋਇਆ, ਪਰ ਕਹਿੰਦੇ ਰਾਜਨੀਤੀ ਤੰਤਰ ਵਾਲੇ ਸਿਰਫ ਇੱਕ ਦੂਜੇ ਤੇ ਉਂਗਲਾਂ ਚੁੱਕ ਸਕਦੇ ਆ। ਇਹ ਨਹੀਂ ਸੋਚ ਸਕਦੇ ਕਿ ਪੰਜਾਬ ਦੇ ਵਿੱਚ ਹੜ੍ਹ ਆਇਆ, ਜਿਹੜੇ ਲੋਕਾਂ ਨੇ ਆਪ ਨੂੰ ਵੋਟ ਪਾਣੀ ਆ, ਆਪਾਂ ਉਹਨਾਂ ਦੇ ਹੱਕਾਂ ਲਈ ਖੜੀਏ। ਪਰ ਨਹੀਂ, ਇੱਥੇ ਸਾਰਾ ਕੁਝ ਉਲਟ ਹੋ ਰਿਹਾ। ਜੇ ਕੋਈ ਸਰਕਾਰ ਦਾ ਕੋਈ ਐਮਐਲਏ ਜਾਂ ਐਮਪੀ ਜਾਂ ਕੋਈ ਕੈਬਨਿਟ ਮਿਨਿਸਟਰ ਉੱਥੇ ਜਾਂਦਾ, ਤਾਂ ਉਹਦੇ ਵਿੱਚ ਸਿਰਫ ਕਮੀਆਂ ਲੱਭੀਆਂ ਜਾਂਦੀਆਂ। ਭਗਵੰਤ ਮਾਨ ਨੇ ਆਪਣਾ ਹੈਲੀਕਾਪਟਰ ਲਾਇਆ ਕਿ ਜਿਹੜੇ ਮੁਸੀਬਤ ਦੇ ਵਿੱਚ ਫਸੇ ਵੇ ਆ, ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਬਾਹਰ ਕੱਢਿਆ ਜਾਵੇ, ਉਹਨਾਂ ਤਾਈਂ ਰਾਸ਼ਨ ਪਹੁੰਚਾਇਆ ਜਾਵੇ। ਪਰ ਕਹਿੰਦੇ ਵਿਰੋਧੀ ਧਿਰ ਵਾਲੇ ਸਿਰਫ ਇੱਕ ਉਂਗਲਾਂ ਚੁੱਕਦੇ ਪਏ ਆ। ਜਿਵੇਂ ਪ੍ਰਤਾਪ ਸਿੰਘ ਬਾਜਵਾ ਇੱਕ ਆਪਣਾ ਉਹ ਪਤਾ ਨਹੀਂ ਕਿਹੜਾ ਵਹੀਕਲ ਜਿਹਾ ਲੈ ਕੇ ਗਿਆ, ਉਹ ਵਹੀਕਲ ਤੇ ਵੀ ਬੜੀਆਂ ਉਂਗਲਾਂ ਚੁੱਕੀਆਂ। ਪਰ ਤੁਸੀਂ ਇੱਕ ਚੀਜ਼ ਤਾਂ ਸੋਚੋ, ਉਹ ਰਾਜਨੀਤੀ ਭਾਵੇਂ ਕਰਨ ਗਿਆ, ਭਾਵੇਂ ਬਿਨਾਂ ਰਾਜਨੀਤੀ ਤੋਂ ਗਿਆ, ਪਰ ਲੋਕਾਂ ਦੇ ਹੱਕ ਲਈ ਤਾਂ ਖੜਿਆ। ਜਿਵੇਂ ਲਾਲਜੀਤ ਭੁੱਲਰ ਜਿਹੜਾ ਇੱਕ ਮੰਤਰੀ ਆ, ਉਸ ਬੰਦੇ ਨੇ ਜੋ ਉਸ ਮਾਝੇ ਏਰੀਏ ਲਈ ਕਰਦਾ ਪਿਆ, ਸ਼ਾਇਦ ਮੇਰੇ ਹਿਸਾਬ ਨਾਲ ਐਵੇਂ ਦਾ ਕੋਈ ਲੀਡਰ ਨਹੀਂ ਹੋਣਾ ਜਿਹੜਾ ਬਿਨਾਂ ਸਵਾਰਥ ਤੋਂ ਉੱਥੇ ਆਪਣਾ ਸੇਵਾ ਨਿਭਾ ਰਿਹਾ। ਹਰ ਇੱਕ ਕਿਸਾਨ ਦੇ ਮੂੰਹ ਦੇ ਵਿੱਚੋਂ ਇਹੀ ਨਿਕਲਦਾ ਪਿਆ ਕਿ ਜੇ ਕੋਈ ਹੜ੍ਹਾਂ ਲਈ ਸੇਵਾ ਕਰਦਾ ਪਿਆ ਤਾਂ ਉਹ ਭੁੱਲਰ ਸਾਹਿਬ ਹੈ। ਪਰ ਤੁਸੀਂ ਇੱਕ ਦੂਜੇ ਤੇ ਉਂਗਲਾਂ ਚੱਕਣ ਦੀ ਬਜਾਏ ਤੁਸੀਂ ਕਿਉਂ ਨਾ ਉਹਨਾਂ ਲੋਕਾਂ ਨਾਲ ਖੜਦੇ ਜਿਨ੍ਹਾਂ ਦੇ ਘਰ ਡਿੱਗ ਗਏ, ਪਸ਼ੂ ਮਰ ਗਏ ਯਾਰ, ਘਰਾਂ ਦੇ ਛੱਤਾਂ ਉੱਤੇ ਬੈਠੇ ਆ, ਆਪਣੀ ਜ਼ਿੰਦਗੀ ਬਤੀਤ ਕਰ ਰਹੇ ਆ। ਪਰ ਨਹੀਂ, ਤੁਸੀਂ ਘਰੇ ਬੈਠੇ ਔਰ ਮੰਤਰੀਆਂ ਦੀ ਆਦਤ ਹੈ ਆਪਣੀ ਰਾਜਨੀਤੀ ਨੂੰ ਚਮਕਾਉਣ ਦੇ ਲਈ ਇੱਕ ਦੂਜੇ ਤੇ ਉਂਗਲ ਚੁੱਕਣੀ ਚੁੱਕਣੀ ਆ। ਇਹ ਜਿਹੜਾ ਰੱਬ ਦਾ ਕਹਿਰ, ਹੜ੍ਹਾਂ ਦਾ ਕੰਮ, ਜਿਹੜਾ ਇੰਨਾ ਪਾਣੀ ਪੰਜਾਬ ਦੇ ਵਿੱਚ, ਪੰਜਾਬ ਨੂੰ ਛੱਡੋ, ਪੰਜਾਬ ਤੋਂ ਬਾਹਰ ਵਾਲੇ ਜਿਵੇਂ ਜੰਮੂ ਤਵੀ ਆ ਜਿਹੜਾ, ਮੈਂ ਕਹਿੰਦਾ ਉੱਥੇ ਵੀ ਬਹੁਤ ਬੁਰਾ ਹਾਲ ਹੈ। ਪਰ ਪੰਜਾਬ ਦੇ ਵਿੱਚ ਹੀ ਹਮੇਸ਼ਾ ਰਾਜਨੀਤੀ ਖੇਡੀ ਜਾਂਦੀ ਹੈ। ਹੈ ਤਾਂ ਪਾਣੀ ਜੰਮੂ ਦੇ ਵਿੱਚ ਵੀ, ਪਰ ਉੱਥੇ ਰਾਜਨੀਤੀ ਨਹੀਂ ਖੇਡੀ ਜਾਂਦੀ। ਉੱਥੇ ਦੇਖਦੇ ਪਏ ਆ ਕਿਸ ਹਿਸਾਬ ਦੇ ਨਾਲ ਇਸ ਪਾਣੀ ਨੂੰ ਕਵਰ ਕੀਤਾ ਜਾਊਗਾ। ਹੁਣ ਪਾਣੀ ਆ ਗਿਆ, ਹੁਣ ਲੋਕੀ ਉਂਗਲਾਂ ਚੁੱਕਦੇ ਆ ਕਿ ਉੱਚੇ ਕਰ ਦੇਣੇ ਚਾਹੀਦੇ ਸੀ, ਕਿੰਨੇ ਕੁ ਉੱਚੇ ਕਰ ਲੈਣਗੇ? ਜੇ ਇੱਕ ਥਾਂ ਤੋਂ ਪੰਜਾਬ ਦੇ ਕਿਸੇ ਜਿਹੜੇ ਏਰੀਏ ਦੇ ਵਿੱਚ ਬੰਨ ਟੁੱਟੇ ਆ, ਜੇ ਉੱਥੋਂ ਬੰਨ ਉੱਚੇ ਕਰ ਦੇਣ ਤਾਂ ਅੱਗੇ ਜਾ ਕੇ ਕਿਤੇ ਟੁੱਟ ਜੂ। ਹੁਣ ਪਾਕਿਸਤਾਨ ਦੀ ਗੱਲ ਕਰਦੇ, ਸਾਰਾ ਪਾਕਿਸਤਾਨ ਉਸ ਪਾਣੀ ਦੇ ਵਿੱਚ ਜਲ ਥਲ ਹੋ ਗਿਆ, ਕਿੰਨਾ ਨੁਕਸਾਨ ਹੋ ਗਿਆ। ਪਰ ਉੱਥੇ ਰਾਜਨੀਤੀ ਘੱਟ ਖੇਡੀ ਜਾਂਦੀ ਆ, ਕੰਮ ਕੀਤਾ ਜਾਂਦਾ, ਲੋਕਾਂ ਦੇ ਨਾਲ ਮੁਸੀਬਤ ਦੇ ਵਿੱਚ ਖੜਿਆ ਜਾਂਦਾ। ਪਰ ਪੰਜਾਬ ਇੱਕ ਐਵੇਂ ਦਾ ਸੂਬਾ ਬਣ ਗਿਆ ਜਿੱਥੇ ਸਿਰਫ ਕਿਸੇ ਨੂੰ ਕੰਮ ਕਰਨ ਲਈ ਨਹੀਂ ਕਹਿਣਾ, ਕੰਮ ਨਹੀਂ ਕਰਨਾ, ਉੱਥੇ ਸਿਰਫ ਇੱਕ ਦੂਜੇ ਤੇ ਉਂਗਲਾਂ ਹੀ ਚੁੱਕਣੀਆਂ। ਬੇਨਤੀ ਆ, ਜੇ ਅੱਜ ਪੰਜਾਬ ਦੇ ਉਹਨਾਂ ਪਿੰਡਾਂ ਤੱਕ ਮੁਸੀਬਤ ਪਹੁੰਚੀ ਹੈ ਤਾਂ ਆਓ ਰਲ ਮਿਲ ਕੇ ਆਪਾਂ ਸਾਥ ਦਈਏ, ਨਾ ਕਿ ਉਹਨਾਂ ਉੱਤੇ ਕਿੰਤੂ ਪਰੰਤੂ ਕਰੀਏ। ਜੇ ਕੋਈ ਸੇਵਾ ਕਰਦਾ ਪਿਆ ਤਾਂ ਉੱਥੇ ਉਹਨਾਂ ਨੂੰ ਰੋਕਿਆ ਜਾਵੇ। ਬੇਨਤੀ ਆ, ਜਿੰਨਾ ਸਾਥ ਦੇ ਸਕਦੇ ਪੰਜਾਬੀਓ ਤੁਸੀਂ ਸਾਥ ਦਿਓ। ਤੁਸੀਂ ਹਮੇਸ਼ਾ ਪੰਜਾਬੀਓ ਹਰ ਇੱਕ ਦਾ ਸਾਥ ਦਿੱਤਾ, ਕਿਤੇ ਵੀ ਹੜ੍ਹ ਆਂਦਾ, ਕੁਛ ਵੀ ਆਂਦਾ, ਪਰ ਪਹਿਲੇ ਨੰਬਰ ਤੇ ਉਹ ਪੰਜਾਬੀ ਖੜਦੇ ਆ। ਕਿਤੇ ਲੰਗਰ ਦੀ ਸੇਵਾ, ਅੱਜ ਤੱਕ ਲੰਗਰ ਨਹੀਂ ਖਤਮ ਹੋਇਆ। ਪਰ ਅੱਜ ਜਦੋਂ ਹਾਲਾਤ ਦੇਖੀਦੇ ਪੰਜਾਬ ਦੇ ਨਾਲ ਕੋਈ ਨਹੀਂ ਖੜਿਆ, ਤਾਂ ਬੇਨਤੀ ਆ ਹੱਥ ਜੋੜ ਕੇ ਬਈ ਜ਼ਰੂਰ ਪੰਜਾਬੀਓ ਉਹਨਾਂ ਦਾ ਸਾਥ ਦਿਓ ਜਿਹੜੇ ਵਿਚਾਰੇ ਉੱਥੇ ਘਰ ਉੱਜੜ ਗਏ ਆ, ਜਿਨ੍ਹਾਂ ਦਾ ਝੋਨਾ ਤਬਾਹ ਹੋ ਗਿਆ। ਇਹ ਸੋਚੋ ਯਾਰ, ਦੋ ਦੋ ਸਾਲ ਉਸ ਜਗ੍ਹਾ ਤੇ ਝੋਨਾ ਜਾਂ ਕਣਕ ਕੁਛ ਨਹੀਂ ਉੱਗਣਾ, ਕਿਉਂਕਿ ਰੇਤਾ ਹੀ ਇੰਨੀ ਜ਼ਿਆਦਾ ਭਰ ਜੂਗੀ। ਕੋਈ ਵੀ ਕਿਸੇ ਪੋਲੀਟੀਕਲ ਬੰਦੇ ਲਈ ਵੀਡੀਓ ਨਹੀਂ ਹੈ ਇਹ, ਹਰ ਇੱਕ ਸਰਕਾਰ ਦੇ ਉਹ ਨੁਮਾਇੰਦੇ ਤੱਕ, ਹਰ ਇੱਕ ਲੀਡਰ ਤੱਕ ਜਿਹੜਾ ਸਿਰਫ ਇੱਕ ਰਾਜਨੀਤੀ ਕਰਦਾ, ਜਿਹੜਾ ਘਰੇ ਬਹਿ ਕੇ ਸਿਰਫ ਇੱਕ ਗੱਲਾਂ ਕਰ ਸਕਦਾ ਪਰ ਉਹਨਾਂ ਪੰਜਾਬੀਆਂ ਲਈ ਨਹੀਂ ਖੜ ਸਕਦਾ। ਇਹੀ ਹੈ ਇਹ ਰਾਜਨੀਤੀ ਬਰਸਾਤੀ ਡੱਡੂ ਹਮੇਸ਼ਾ ਔਖੇ ਟਾਈਮ ਦੇ ਵਿੱਚ ਆਪਣੀ ਰਾਜਨੀਤੀ ਚਮਕਾਉਣ ਲਈ ਇਹ ਕੁਛ ਕਰਦੇ ਆ। ਤੇ ਵੀਡੀਓ ਦੇ ਵਿੱਚ ਆਪਣੇ ਸੁਝਾਅ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।